ਪੰਜਾਬੀਆਂ ਦੀਆਂ ਗੋਤਾਂ ਦੇ ਇਤਿਹਾਸ ਨੂੰ ਫੋਲਦਿਆਂ ਫੋਲਦਿਆਂ ਅੱਜ ਵਾਰੀ ਹੈ ਜੀ ਸਿਆਲ ਗੋਤ ਦੀ। ਸਿਆਲ ਗੋਤ ਦਾ ਮੁਖੀ ਸਿਆਲ ਰਾਮਪੁਰ ਦੇ ਰਾਏ ਸ਼ੰਕਰ ਦਾ ਪੁੱਤਰ ਸੀ। ਨਿੱਤ ਦੀਆਂ ਲੜਾਈਆਂ ਤੋਂ ਤੰਗ ਆ ਕੇ ਅਲਾਉਦੀਨ ਖਿਲਜੀ ਦੇ ਸਮੇਂ ਇਹ ਪੱਛਮੀ ਪੰਜਾਬ ਵਿੱਚ ਵਸ ਗਏ। ਇਹ ਝੰਗ ਦੇ ਇਲਾਕੇ ਵਿੱਚ ਟਿਕ ਗਏ। ਇੱਥੋਂ ਇਹਨਾਂ ਦੇ ਗੋਤ ਦਾ ਨਾਂ ਝੰਗ ਸਿਆਲ ਮਸ਼ਹੂਰ ਹੋਇਆ। ਬਾਬਾ ਫਰੀਦ ਸ਼ੱਕਰਗੰਜ ਜੀ ਤੋਂ ਇਹਨਾਂ ਇਸਲਾਮ ਧਰਮ ਕੀਤਾ। ਇਹਨਾਂ ਦੇ ਮੁਖੀ ਸਿਆਲ ਨੇ ਭਾਈ ਖਾਨ ਮੇਕਣ ਜੱਟ ਦੀ ਧੀ ਨਾਲ ਵਿਆਹ ਕਰਵਾ ਲਿਆ। ਇੱਥੋਂ ਇਹਨਾਂ ਦਾ ਰਲਾ ਜੱਟਾਂ ਵਿੱਚ ਹੋ ਗਿਆ। ਇਹਨਾਂ ਦਾ ਆਖਰੀ ਸਰਦਾਰ ਅਹਿਮਦ ਖਾਨ ਸੀ, ਜਿਸ ਤੋਂ ਰਾਜ ਖੁੱਸ ਗਿਆ। ਇਹ ਦੁੱਧ ਪੀਣ, ਮੱਖਣ ਖਾਣ, ਡੰਗਰ ਰੱਖਣ ਦੇ ਸ਼ੌਕੀਨ ਨੇ। ਜਿੱਥੋਂ ਤੱਕ ਮੁੱਖ ਹਸਤੀਆਂ ਦੀ ਗੱਲ ਹੈ ਤਾਂ ਹੀਰ ਝੰਗ ਸਿਆਲਾਂ ਦੀ ਧੀ ਸੀ। ਇਸ ਗੋਤ ਦੇ ਜੱਟਾਂ ਨੇ ਅਠਾਰਾਂ ਸੌ ਸਤਵੰਜਾ ਦੇ ਪਹਿਲੇ ਅੰਗਰੇਜ਼ਾਂ ਦੇ ਵਿਰੋਧ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਇਹ ਮੁੱਖ ਤੌਰ 'ਤੇ ਇਸਲਾਮ ਧਰਮ ਨੂੰ ਮੰਨਣ ਵਾਲੇ ਨੇ।